ਰਾਗ ਸੋਰਠ। ਭੂਖੇ ਭਗਤਿ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮੰਗਉ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੋ ਨ ਲੇਵੋ ਮੰਗੇ। ਰਹਾਉ। ਦੁਇ ਸੇਰ ਮੰਗਉ ਚੂਨਾ, ਪਾਉ ਘੀਓ ਸੰਗ ਲੂਨਾ। ਅੱਧ ਸੇਰ ਮੰਗਉ ਦਾਲੇ, ਮੋਕਉ ਦੋਨੋ ਵਖਤ ਜਿਵਾਲੇ। ਖਾਟ ਮੰਗਉ ਚਉਪਾਈ, ਸਿਰਹਾਣਾ ਅਵਰ ਤੁਲਾਈ। ਊਪਰ ਕਾ ਮੰਗਉ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰਿ ਜਾਣਿਆ। ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ।
ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰਿ ਜਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਕੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ ਸ਼ਬਦ ਗੁਰੂ, ਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਗਰੀਬ ਨਵਾਜ ਸਤਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੇ ਪਾਵਨ ਅਰ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਅਤੀ ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ, ਜੋ ਐਸ ਵਕਤ ਸਾਹਿਬਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਮਿਲ ਬੈਠ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਆਪਣੇ ਜੀਵਨ ਨੂੰ ਸਫਲਾ ਪਏ ਕਰਦੇ ਹਾਂ। ਆਓ ਸਾਧ ਸੰਗਤ, ਕੁਝ ਸਮਾਂ ਗੁਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਗੁਰੂ ਬਖਸ਼ੀ ਫਤਿਹ ਦੇ ਨਾਲ ਸਾਂਝ ਪਾਈਏ। ਅਦਬ ਸਹਿਤ, ਪ੍ਰੇਮ ਸਹਿਤ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਪਾਵਨ ਪਵਿੱਤਰ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਸ਼ਰਵਣ ਕੀਤਾ ਹੈ, ਇਹ ਪਾਵਨ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀ, ਤਿਨਾਂ ਦੇ ਪਾਵਨ ਰਸਨਾ ਤੋਂ ਗਾਇਨ ਕੀਤਾ ਹੋਇਆ ਪਵਿੱਤਰ ਸ਼ਬਦ ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਅੰਗ 656 ਦੇ ਉੱਤੇ ਸੁਭਾਏਮਾਨ ਹੈ। ਆਓ ਬਾਬਾ ਕਬੀਰ ਸਾਹਿਬ ਇਸ ਪਾਵਨ ਸ਼ਬਦ ਦੇ ਅੰਦਰ ਅੱਜ ਸਾਨੂੰ ਕੀ ਸਮਝਾ ਰਹੇ ਨੇ, ਰਹਾਉ ਦੇ ਪਦੇ ਤੋਂ ਵਿਚਾਰ ਨੂੰ ਆਰੰਭ ਕਰੀਏ ਜੀ। ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੋ ਤਾਂ ਲੇਵੋ ਮੰਗੇ। ਰਹਾਉ।
ਭਗਤ ਕਬੀਰ ਸਾਹਿਬ ਇਸ ਪਾਵਨ ਸ਼ਬਦ ਦੇ ਰਹਾਉ ਦੇ ਪਦੇ ਅੰਦਰ ਬਖਸ਼ਿਸ਼ ਕਰਦੇ ਨੇ, ਮਾਧੋ ਕੈਸੀ ਬਨੈ ਤੁਮ ਸੰਗੇ, ਕਿ ਹੇ ਮਾਧੋ, ਹੇ ਪ੍ਰਭੂ ਪਰਮੇਸ਼ਰ ਜੀ, ਤੇਰੇ ਤੋਂ ਸਾਨੂੰ ਕਾਹਦੀ ਸੰਗ ਹੈ, ਕਾਹਦੀ ਸ਼ਰਮ ਹੈ? ਕਿਉਂਕਿ ਤੇਰਾ ਤੇ ਮੇਰਾ ਰਿਸ਼ਤਾ ਐਸਾ ਹੈ ਕਿ ਇਸ ਰਿਸ਼ਤੇ ਦੇ ਵਿੱਚ ਮੈਨੂੰ ਕੋਈ ਸੰਗ ਸ਼ਰਮ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਤੇਰੇ ਤੇ ਮੇਰੇ ਵਿੱਚ ਕਾਹਦੀ ਵਿੱਥ ਹੈ? ਇਸ ਕਰਕੇ ਮਾਲਕ ਜੀ, ਹੇ ਪ੍ਰਭੂ ਪਰਮੇਸ਼ਰ, ਹੇ ਮਾਧੋ, ਕੈਸੀ ਬਨੈ ਤੁਮ ਸੰਗੇ, ਤੇਰੇ ਨਾਲ ਮੇਰੀ ਕਾਹਦੀ ਸੰਗ ਸ਼ਰਮ ਹੈ? ਤੇਰੇ ਨਾਲ ਸੰਗ ਸ਼ਰਮ ਕੀਤਿਆਂ ਸਾਡੀ ਨਿਭਣੀ ਨਹੀਂ ਹੈ। ਵੇਖੋ, ਜਿਹੜੇ ਭਗਤ ਨੇ ਨਾ, ਜਿਹੜੇ ਕੋਈ ਰੱਬ ਦੇ ਪਿਆਰੇ ਨੇ, ਉਹ ਸਾਧ ਸੰਗਤ ਪ੍ਰਭੂ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੁੰਦੇ ਨੇ। ਉਹਨਾਂ ਦਾ ਰਿਸ਼ਤਾ ਪ੍ਰਭੂ ਪਰਮੇਸ਼ਰ ਦੇ ਨਾਲ ਐਸਾ ਹੁੰਦਾ ਏ ਜਿਵੇਂ ਇੱਕ ਪਿਓ ਤੇ ਪੁੱਤਰ ਦਾ ਰਿਸ਼ਤਾ ਹੁੰਦਾ ਏ ਨਾ। ਜਿਵੇਂ ਸਾਧ ਸੰਗਤ ਇੱਕ ਪਿਓ ਤੇ ਪੁੱਤਰ ਦਾ ਰਿਸ਼ਤਾ ਏ, ਜਿਵੇਂ ਇੱਕ ਪੁੱਤਰ ਆਪਣੇ ਪਿਓ ਦੇ ਕੋਲੋਂ ਮੰਗਣ ਲੱਗਾ ਸਾਧ ਸੰਗਤ ਕੋਈ ਸੰਗ ਸ਼ਰਮ ਨਹੀਂ ਨਾ ਕਰਦਾ, ਇਵੇਂ ਜਿਹੜੇ ਰੱਬ ਦੇ ਭਗਤ ਨੇ, ਕਿਉਂਕਿ ਉਹ ਸਾਂਝਾ ਸਾਹਿਬ ਬਾਪ ਹਮਾਰਾ, ਉਹ ਸਾਡਾ ਪਿਤਾ ਹੈ, ਉਹ ਪ੍ਰਭੂ ਪਰਮੇਸ਼ਰ ਹੀ ਸਾਡਾ ਪਿਤਾ ਹੈ। ਤੇ ਭਗਤ ਕਬੀਰ ਸਾਹਿਬ ਕਹਿਣ ਲੱਗੇ, ਮਾਧੋ, ਫਿਰ ਤੇਰੇ ਤੋਂ ਮੈਨੂੰ ਕਾਹਦੀ ਸੰਗ ਸ਼ਰਮ ਹੈ? ਤੇਰੇ ਤੋਂ ਬਿਨਾਂ ਮੈਨੂੰ ਕਿਸੇ ਹੋਰ ਦਾ ਦਰ ਨਹੀਂ ਹੈ, ਕਿਸੇ ਹੋਰ ਦੀ ਟੇਕ ਨਹੀਂ ਹੈ। ਬਿਆ ਦਰ ਨਾਹੀ ਕੈ ਦਰ ਜਾਊਂ, ਤੈਨੂੰ ਛੱਡ ਕੇ ਮਾਲਕਾ ਕਿਸੇ ਹੋਰ ਦਰ ਤੇ ਮੈਂ ਕਿਵੇਂ ਜਾਵਾਂ? ਇਸ ਕਰਕੇ ਬਾਬਾ ਕਬੀਰ ਸਾਹਿਬ ਨੇ ਆਖਣਾ ਕੀਤਾ, ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਜੇ ਤੂੰ ਆਪ ਨਾ ਦਵੇਂਗਾ ਤੇ ਮਾਲਕਾ ਮੈਨੂੰ ਤੇਰੇ ਤੋਂ ਕੋਈ ਸੰਗ ਸ਼ਰਮ ਨਹੀਂ ਹੈ। ਆਪ ਨਾ ਦੇਹੋ ਤਾਂ ਲੇਵੋ ਮੰਗੇ, ਜੇ ਤੂੰ ਆਪ ਨਹੀਂ ਦੇਵੇਂਗਾ ਤੇ ਮੈਂ ਤੇਰੇ ਕੋਲ ਮੰਗ ਲਵਾਂਗਾ, ਮੰਗ ਕੇ ਲੈ ਲਵਾਂਗਾ, ਕਿਉਂਕਿ ਤੇਰਾ ਤੇ ਮੇਰਾ ਰਿਸ਼ਤਾ ਹੀ ਇਹੋ ਜਿਹਾ ਏ, ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ। ਮੈਂ ਤੇਰੇ ਕੋਲ ਜਿੱਦ ਕਰਕੇ ਲੈ ਲਵਾਂ। ਜਿਵੇਂ ਇੱਕ ਬੱਚਾ ਆਪਣੇ ਪਿਓ ਦੇ ਕੋਲੋਂ ਜਿੱਦ ਕਰਕੇ ਸਾਧ ਸੰਗਤ ਕੋਈ ਚੀਜ਼ ਜਿਹੜੀ ਉਹ ਮੰਗ ਲੈਂਦਾ ਹੈ ਨਾ, ਲੈ ਲੈਂਦਾ ਹੈ। ਭਗਤ ਕਬੀਰ ਸਾਹਿਬ ਕਹਿਣ ਲੱਗੇ, ਮਾਲਕ ਜੀ, ਤੇਰੇ ਨਾਲ ਸਾਨੂੰ ਕਾਹਦੀ ਸੰਗ ਸ਼ਰਮ ਹੈ? ਜੇ ਤੂੰ ਆਪ ਨਹੀਂ ਦਵੇਂਗਾ ਤੇ ਤੇਰੇ ਕੋਲ ਮੰਗ ਕੇ ਲੈ ਲਵਾਂਗੇ, ਕਿਉਂਕਿ ਭੂਖੇ ਭਗਤਿ ਨ ਕੀਜੈ, ਕਿਉਂਕਿ ਭੁੱਖਿਆਂ ਰਹਿ ਕਰਕੇ ਮਾਲਕਾ ਤੇਰੀ ਭਗਤੀ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ। ਭਗਤੀ ਜਿਹੜੀ ਹੈ, ਜਿੰਨਾ ਚਿਰ ਅੰਦਰ ਢਿੱਡ ਭੁੱਖਾ ਹੈ, ਓਨਾ ਚਿਰ ਭਗਤੀ ਵੀ ਨਹੀਂ ਹੋ ਸਕਦੀ। ਤੇ ਅਕਸਰ ਆਪਾਂ ਇਹ ਪੰਕਤੀ ਜਿਹੜੀ ਹੈ, ਇਹਨੂੰ ਇੱਕ ਅਖਾਣ ਦੇ ਰੂਪ ਦੇ ਵਿੱਚ ਵੀ ਵਰਤਦੇ ਆ ਨਾ, ਕਿ ਛੱਡੋ ਸਾਰੇ ਕੰਮ, ਪਹਿਲਾਂ ਭੋਜਨ ਪ੍ਰਸ਼ਾਦਾ ਛਕੀਏ, ਭੂਖੇ ਭਗਤ ਨਾ ਕੀਜੈ। ਤੇ ਭਗਤ ਕਬੀਰ ਸਾਹਿਬ ਵੇਖੋ, ਜਿਹੜੇ ਭਗਤ ਨੇ ਨਾ, ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਮਨ ਦੀ ਭੁੱਖ ਜਿਹੜੀ ਉਹ ਨਹੀਂ ਹੈ, ਕਿਉਂਕਿ ਮਨ ਉਹਨਾਂ ਨੇ ਸ਼ਬਦ ਦੇ ਦੁਆਰਾ ਮਾਰ ਲਿਆ। ਮਨ ਮਾਰ ਕੇ ਹੀ ਭਗਤੀ ਜਿਹੜੀ ਉਹ ਕੀਤੀ ਜਾ ਸਕਦੀ ਹੈ। ਤੇ ਭਗਤਾਂ ਨੇ ਮਨ ਜਿਹੜਾ ਉਹ ਮਾਰ ਲਿਆ ਏ, ਉਹਨਾਂ ਨੂੰ ਮਨ ਦੀ ਕਿਸੇ ਪ੍ਰਕਾਰ ਦੀ ਭੁੱਖ ਨਹੀਂ ਹੈ। ਪਰ ਸਾਧ ਸੰਗਤ, ਇਹ ਜਿਹੜਾ ਤਨ ਸਾਨੂੰ ਮਿਲਿਆ ਏ ਨਾ, ਇਸ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ, ਕਿਉਂਕਿ ਭਗਤ ਤਨ ਦੇ ਵਿੱਚ ਨੇ, ਬਾਬਾ ਕਬੀਰ ਸਾਹਿਬ ਤਨ ਦੇ ਵਿੱਚ ਨੇ, ਤੇ ਤਨ ਨੂੰ, ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਕੁਝ ਲੋੜਾਂ ਸਰੀਰ ਦੀਆਂ ਜਿਹੜੀਆਂ ਨੇ ਉਹ ਮੁੱਖ ਨੇ। ਕੁਝ ਪਦਾਰਥ ਜਿਹੜੇ ਨੇ ਉਹ ਸਰੀਰ ਨੂੰ ਚਾਹੀਦੇ ਹੀ ਚਾਹੀਦੇ ਨੇ ਜਿਉਂਦੇ ਰੱਖਣ ਵਾਸਤੇ। ਜਿਉਣ ਵਾਸਤੇ ਖਾਣਾ ਹੀ ਪਵੇਗਾ। ਪਰ ਯਾਦ ਰੱਖਣਾ, ਤਨ ਦੀਆਂ ਸਾਧ ਸੰਗਤ ਲੋੜਾਂ ਨੇ, ਮਨ ਦੀ ਕੋਈ ਇੱਛਾ ਨਹੀਂ ਹੈ ਭਗਤਾਂ ਨੂੰ। ਮਨ ਦੀ ਇੱਛਾ ਹੁੰਦੀ ਹੈ ਤੇ ਤਨ ਦੀ ਲੋੜ ਹੁੰਦੀ ਹੈ। ਤੇ ਆਪਾਂ ਇਸ ਸ਼ਬਦ ਦੇ ਅੰਦਰ ਦੇਖਾਂਗੇ, ਭਗਤ ਕਬੀਰ ਸਾਹਿਬ ਨੇ ਕਿਤੇ ਕੋਈ ਮਨ ਦੀ ਇੱਛਾ ਦਾ ਜ਼ਿਕਰ ਨਹੀਂ ਕੀਤਾ। ਤਨ ਦੀਆਂ ਜਿਹੜੀਆਂ ਲੋੜਾਂ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਚਾਹੀਦੀਆਂ ਨੇ, ਉਹ ਲੋੜਾਂ ਮੰਗ ਕੇ ਲਈਆਂ ਨੇ। ਆਖਿਆ, ਭੂਖੇ ਭਗਤ ਨਾ ਕੀਜੈ, ਕਿ ਪ੍ਰਮਾਤਮਾ ਭੁੱਖਿਆਂ ਰਹਿ ਕਰਕੇ ਤੇਰੀ ਭਗਤੀ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ। ਯਹ ਮਾਲਾ ਆਪਣੀ ਲੀਜੈ, ਸਾਡੇ ਕੋਲ ਭੁੱਖਿਆਂ ਰਹਿ ਕਰਕੇ ਤੇਰੀ ਭਗਤੀ ਨਹੀਂ ਕੀਤੀ ਜਾ ਸਕਦੀ। ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ, ਕਿ ਆਪਣੀ ਮਾਲਾ ਜਿਹੜੀ ਹੈ ਤੂੰ ਵਾਪਸ ਲੈ ਲਾ। ਭੁੱਖਿਆਂ ਰਹਿ ਕਰਕੇ ਭਗਤੀ ਨਹੀਂ ਹੋ ਸਕਦੀ। ਯਹ ਮਾਲਾ ਆਪਣੀ ਲੀਜੈ, ਹੁਣ ਕਿਹੜੀ ਮਾਲਾ ਦੀ ਗੱਲ ਭਗਤ ਕਬੀਰ ਸਾਹਿਬ ਇੱਥੇ ਕਰ ਰਹੇ ਨੇ? ਹੁਣ ਸਾਡੇ ਮਨ ਦੇ ਵਿੱਚ ਸਵਾਲ ਆਵੇਗਾ ਕਿ ਭਗਤ ਕਬੀਰ ਸਾਹਿਬ ਨੇ ਕੋਈ ਮਾਲਾ ਫੜੀ ਸੀ, ਉਹ ਕੋਈ ਮਾਲਾ ਜਪਦੇ ਹੋਣਗੇ ਜਿਹੜੀ ਆਖਦੇ ਨੇ ਕਿ ਆਹ ਮਾਲਾ ਆਪਣੀ ਲੈ ਲਾ ਵਾਪਸ। ਸਾਧ ਸੰਗਤ, ਥੋੜਾ ਜਿਹਾ ਤਵੱਜੋ ਦਿਓ, ਇੱਥੇ ਭਗਤ ਕਬੀਰ ਸਾਹਿਬ ਕਰਮ ਕਾਂਡੀ ਮਾਲਾ ਦਾ ਜ਼ਿਕਰ ਨਹੀਂ ਜੇ ਕਰ ਰਹੇ। ਭਗਤ ਕਬੀਰ ਸਾਹਿਬ ਦੀ ਬਾਣੀ ਨੂੰ ਜਦੋਂ ਆਪਾਂ ਪੜ੍ਹਾਂਗੇ, ਉਹ ਤੇ ਮਾਲਾ ਦਾ ਖੰਡਨ ਕਰਦੇ ਨੇ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਨਾ। ਉਹਨਾਂ ਤੇ ਆਖਿਆ, ਕਬੀਰ ਬੈਸਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ। ਇੱਥੇ ਸਾਧ ਸੰਗਤ ਉਹ ਮਾਲਾ ਦਾ ਜ਼ਿਕਰ ਨਹੀਂ ਕਰ ਰਹੇ ਭਗਤ ਕਬੀਰ ਸਾਹਿਬ। ਹੁਣ ਭਗਤ ਕਬੀਰ ਸਾਹਿਬ ਦੀ ਮਾਲਾ ਕਿਹੜੀ ਹੈ? ਉਹਨਾਂ ਆਖਿਆ ਕਿ ਕਬੀਰ ਮੇਰੀ ਸਿਮਰਨੀ, ਮੇਰੀ ਸਿਮਰਨੀ ਕੀ ਹੈ? ਰਸਨਾ ਉੱਪਰ ਰਾਮ, ਕਿ ਮੈਂ ਆਪਣੀ ਜ਼ੁਬਾਨ ਦੇ ਨਾਲ, ਆਪਣੀ ਰਸਨਾ ਦੇ ਨਾਲ ਪ੍ਰਮਾਤਮਾ ਦਾ ਨਾਮ ਜਪਣਾ, ਇਹੀ ਮੇਰੇ ਵਾਸਤੇ ਮੇਰੀ ਮਾਲਾ ਹੈ। ਤੇ ਭਗਤ ਕਬੀਰ ਸਾਹਿਬ ਆਖਣ ਲੱਗੇ ਕਿ ਯਹ ਮਾਲਾ ਆਪਣੀ ਲੀਜੈ, ਕਿ ਪ੍ਰਮਾਤਮਾ ਇਹ ਜਿਹੜਾ ਸਰੀਰ ਹੈ, ਜਿਸ ਸਰੀਰ ਦੇ ਨਾਲ ਮੈਂ ਤੇਰਾ ਨਾਮ ਜਪਦਾ ਏ, ਇਹ ਸਰੀਰ ਹੀ ਇੱਕ ਮਾਲਾ ਏ। ਇਹ ਸਰੀਰ ਨੂੰ ਮਾਲਾ ਕਿਹਾ ਭਗਤ ਕਬੀਰ ਸਾਹਿਬ ਨੇ ਕਿ ਪ੍ਰਮਾਤਮਾ ਜਿਸ ਸਰੀਰ ਦੇ ਦੁਆਰਾ, ਜਿਸ ਰਸਨਾ ਦੇ ਨਾਲ ਮੈਂ ਤੇਰਾ ਨਾਮ ਸਿਮਰਦਾ ਏ, ਤੇਰੀ ਭਗਤੀ ਕਰਦਾ ਏ, ਤੇਰੀ ਭਜਨ ਬੰਦਗੀ ਕਰਦਾ ਏ, ਜੇ ਤੂੰ ਇਹਨੂੰ ਭੁੱਖੇ ਹੀ ਰੱਖਣਾ ਏ ਤੇ ਫਿਰ ਤੂੰ ਜਾਂ ਤੇ ਮੇਰੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰ ਦੇ, ਨਹੀਂ ਤੇ ਫਿਰ ਇਹ ਸਰੀਰ ਰੂਪੀ ਮਾਲਾ ਜਿਹੜੀ ਹੈ ਨਾ, ਇਹ ਤੂੰ ਵਾਪਸ ਲੈ ਜਾ, ਕਿਉਂਕਿ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦਰ ਦੇ ਉੱਤੇ ਨਹੀਂ ਜਾਣਾ ਚਾਹੁੰਦਾ, ਤੈਨੂੰ ਛੱਡ ਕੇ ਕਿਸੇ ਹੋਰ ਦਰ ਦਾ ਮੈਂ ਮੁਹਤਾਜ ਨਹੀਂ ਬਣਨਾ ਚਾਹੁੰਦਾ। ਤੇ ਭਗਤ ਕਬੀਰ ਸਾਹਿਬ ਨੇ ਤੇ ਆਖਿਆ, ਕਬੀਰ ਬਾਰ ਪਰਾਏ ਬੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰਖਸੀ ਤਾਂ ਜੀਉ ਸਰੀਰੋਂ ਦੇ। ਕਿ ਮਾਲਕਾ, ਤੇਰੇ ਦਰ ਨੂੰ ਛੱਡ ਕਰਕੇ ਕਿਸੇ ਹੋਰ ਦਰ ਦੇ ਉੱਤੇ ਨਾ ਜਾਣਾ ਪਵੇ, ਤੇ ਜਿੱਦਣ ਜਾਣਾ ਪੈ ਗਿਆ ਉਹ ਤੋਂ ਪਹਿਲਾਂ ਇਹ ਸਰੀਰ ਦੇ ਵਿੱਚੋਂ ਜਾਨ ਜਿਹੜੀ ਹੈ, ਪ੍ਰਾਣ ਜਿਹੜੇ ਤੂੰ ਕੱਢ ਲਵੇਂ, ਪਰ ਮੈਨੂੰ ਕਿਸੇ ਹੋਰ ਦਰ ਦਾ ਮੁਹਤਾਜ ਨਾ ਬਣਾਈਂ। ਇਸ ਕਰਕੇ ਭਗਤ ਕਬੀਰ ਸਾਹਿਬ ਕਹਿ ਰਹੇ ਨੇ, ਭੂਖੇ ਭਗਤਿ ਨ ਕੀਜੈ, ਯਹ ਮਾਲਾ ਆਪਣੀ ਲੀਜੈ।
ਕਿ ਮਾਲਕਾ, ਭੁੱਖਿਆਂ ਰਹਿ ਕਰਕੇ ਤੇਰੀ ਭਗਤੀ ਨਹੀਂ ਹੋ ਸਕਦੀ, ਜਾਂ ਤੇ ਮੇਰੀ ਜਿਹੜੀ ਹੈ ਸਰੀਰਕ ਲੋੜ ਤੂੰ ਪੂਰੀ ਕਰ ਦੇ, ਜਾਂ ਜੀਉ ਸਰੀਰੋਂ ਲੈ, ਜਾਂ ਇਸ ਸਰੀਰ ਦੇ ਵਿੱਚੋਂ ਜਿੰਦ ਕੱਢ ਦੇ, ਆਪਣੀ ਇਹ ਸਰੀਰ ਰੂਪੀ ਮਾਲਾ ਜਿਹੜੀ ਹੈ ਤੂੰ ਵਾਪਸ ਲੈ ਲਾ, ਪਰ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦਰ ਦਾ ਮੁਥਾਜ ਨਹੀਂ ਬਣਨਾ ਚਾਹੁੰਦਾ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮੈਂ ਤੇ ਤੇਰੇ ਜਿਹੜੇ ਸੰਤ ਜਨ ਨੇ ਉਹਨਾਂ ਦੇ ਚਰਨਾਂ ਦੀ ਧੂੜੀ ਹੀ ਪ੍ਰਾਪਤ ਕਰਨੀ ਚਾਹੁੰਦਾ ਏ। ਹਉ ਮੰਗੋ ਸੰਤਨ ਰੇਨਾ, ਮੈਂ ਸੰਤ ਜਨਾਂ ਦੀ ਧੂੜੀ ਮੰਗਦਾ ਏ। ਮੈਂ ਨਾਹੀ ਕਿਸੀ ਕਾ ਦੇਨਾ, ਤੇ ਮਾਲਕਾ ਇੱਕ ਕਿਰਪਾ ਕਰੀਂ, ਮੈਨੂੰ ਤੇਰੇ ਦਰ ਤੋਂ ਬਿਨਾਂ ਕਿਸੇ ਹੋਰ ਦਰ ਦਾ ਮੁਥਾਜ ਜਿਹੜਾ ਉਹ ਨਾ ਹੋਣਾ ਪਵੇ। ਤੇਰੇ ਦਰ ਨੂੰ ਛੱਡ ਕੇ ਮਾਲਕਾ ਇਹ ਲੋੜਾਂ ਪੂਰੀਆਂ ਕਰਨ ਵਾਸਤੇ ਮੈਂ ਦਰ ਦਰ ਦੇ ਉੱਤੇ ਭਟਕਦਾ ਨਾ ਫਿਰਾਂ। ਇਸ ਕਰਕੇ ਮਾਧੋ ਕੈਸੀ ਬਨੇ ਤੁਮ ਸੰਗੇ, ਇਸ ਕਰਕੇ ਤੇਰੇ ਨਾਲ ਮੈਨੂੰ ਕਾਹਦੀ ਸੰਗ ਸ਼ਰਮ ਹੈ, ਤੇਰੇ ਨਾਲ ਸੰਗ ਸ਼ਰਮ ਕੀਤਿਆਂ ਮੇਰੀ ਨਿਭਣੀ ਨਹੀਂ ਹੈ। ਆਪ ਨਾ ਦੇਹੋ ਤਾਂ ਲੇਵੋ ਮੰਗੇ, ਜੇ ਤੂੰ ਆਪ ਨਹੀਂ ਦਵੇਂਗਾ ਮੈਂ ਤੇਰੇ ਕੋਲ ਮੰਗ ਕੇ ਲੈ ਲਵਾਂਗਾ, ਕਿਉਂਕਿ ਤੇਰਾ ਤੇ ਮੇਰਾ ਰਿਸ਼ਤਾ ਹੀ ਇਹੋ ਜਿਹਾ ਹੈ। ਤੇ ਸਾਧ ਸੰਗਤ, ਫਿਰ ਭਗਤ ਕਬੀਰ ਸਾਹਿਬ ਨੇ ਮੰਗਿਆ ਵੀ ਹੈ, ਉਹ ਲਿਸਟ ਸਾਡੇ ਸਾਹਮਣੇ ਸ਼ਬਦ ਦੇ ਅੰਦਰ, ਜਿਹੜੀਆਂ ਜਿਹੜੀਆਂ ਚੀਜ਼ਾਂ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ, ਪ੍ਰਮਾਤਮਾ ਦੀ ਭਗਤੀ ਕਰਨ ਵਾਸਤੇ ਚਾਹੀਦੀਆਂ ਸਨ, ਲੋੜੀਂਦੀਆਂ ਚੀਜ਼ਾਂ, ਲਾਲਚ ਨਹੀਂ ਕੀਤਾ, ਜੋ ਕੁਝ ਲੋੜੀਂਦਾ ਸੀ ਉਹ ਕੁਝ ਸਾਧ ਸੰਗਤ ਮੰਗ ਕੇ ਲਿਆਏ। ਆਓ ਕੀ ਕੁਝ ਮੰਗਦੇ ਨੇ ਬਾਬਾ ਕਬੀਰ ਸਾਹਿਬ? ਆਖਣ ਲੱਗੇ, ਦੋਏ ਸੇਰ ਮੰਗੋ ਚੂਨਾ। ਚੂਨਾ ਕਹਿੰਦੇ ਨੇ ਆਟੇ ਨੂੰ। ਆਖਣ ਲੱਗੇ 2 ਸੇਰ ਮੈਨੂੰ ਆਟਾ ਜਿਹੜਾ ਉਹ ਚਾਹੀਦਾ। ਯਾਦ ਰੱਖਣਾ, ਬਾਬਾ ਕਬੀਰ ਸਾਹਿਬ ਦੀ ਜਿਹੜੇ ਮਾਤਾ ਨੇ ਨਾ, ਉਹ ਰੋਂਦੇ ਨੇ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਇਹ ਕਬੀਰ ਦੇ ਬੱਚੇ ਕਿਵੇਂ ਜਿਉਣਗੇ? ਕਿਉਂਕਿ ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਬਾਬਾ ਕਬੀਰ ਸਾਹਿਬ ਦੀ ਮਾਤਾ ਤੇ ਇਹ ਆਖਦੇ ਨੇ ਕਿ ਹਮਰੇ ਕੁਲ ਕੌਨੇ ਰਾਮ ਕਹਿਓ, ਸਾਡੀ ਕੁਲ ਦੇ ਵਿੱਚ ਤੇ ਕਿਸੇ ਨੇ ਪ੍ਰਮਾਤਮਾ ਦੀ ਭਗਤੀ ਨਹੀਂ ਸੀ ਕੀਤੀ। ਜਬ ਕੀ ਮਾਲਾ ਲਈ ਨਿਪੂਤੇ ਤਬ ਤੇ ਸੁਖ ਨਾ ਭਇਓ। ਇਸ ਔਂਤਰੇ ਕਬੀਰ ਨੇ ਜਦੋਂ ਦੀ ਮਾਲਾ ਜਿਹੜੀ ਉਹ ਫੜ ਲਈ ਹੈ ਨਾ ਭਗਤੀ ਦੀ, ਉਦੋਂ ਤੋਂ ਸਾਨੂੰ ਸੁੱਖ ਨਹੀਂ ਮਿਲਿਆ। ਤੇ ਭਗਤ ਕਬੀਰ ਸਾਹਿਬ ਉਹ ਆਖਦੇ ਨੇ, ਹਮਰਾ ਇਨਕਾ ਦਾਤਾ ਏਕ ਰਘੁਰਾਈ, ਕਿ ਮੇਰਾ ਤੇ ਮੇਰੇ ਬੱਚਿਆਂ ਦਾ, ਮੇਰੇ ਪਰਿਵਾਰ ਦਾ ਦਾਤਾ ਕੇਵਲ ਤੇ ਕੇਵਲ ਇੱਕ ਉਹ ਮਾਲਕ ਪ੍ਰਭੂ ਪਰਮੇਸ਼ਰ ਹੈ।
ਤੇ ਵੇਖੋ ਸਾਧ ਸੰਗਤ, ਭਗਤ ਕਬੀਰ ਸਾਹਿਬ ਇਹ ਆਪਣੇ ਇਕੱਲੇ ਵਾਸਤੇ ਇਹ ਚੀਜ਼ਾਂ ਨਹੀਂ ਮੰਗ ਰਹੇ, ਉਹਨਾਂ ਦਾ ਸਾਰਾ ਪਰਿਵਾਰ ਹੈ, ਉਹਨਾਂ ਦੀ ਪਤਨੀ ਹੈ, ਉਹਨਾਂ ਦੇ ਬੱਚੇ ਨੇ, ਮਾਤਾ ਹੈ, ਸਾਰਾ ਪਰਿਵਾਰ ਹੈ। ਤੇ ਪਰਿਵਾਰ ਵਾਸਤੇ ਉਹ ਆਪਣੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਉਹ ਮਾਲਕ ਤੋਂ ਮੰਗਦੇ ਨੇ। ਦੁਇ ਸੇਰ ਮੰਗੋ ਚੂਨਾ, ਕਿ ਮਾਲਕਾ 2 ਕਿਲੋ ਆਟਾ ਜਿਹੜਾ ਹੈ ਨਾ, ਚੂਨਾ ਤੋਂ ਭਾਵ ਕਿ ਆਟਾ, 2 ਕਿਲੋ ਆਟਾ ਚਾਹੀਦਾ ਹੈ। ਤੇ ਆਮ ਆਪਾਂ ਦੇਖਦੇ ਹਾਂ ਕਿ ਪਰਿਵਾਰ ਦੇ ਵਿੱਚ 2 ਕਿਲੋ ਆਟਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗ ਹੀ ਜਾਂਦਾ ਹੈ। 2 ਕਿਲੋ ਆਟਾ ਜਿਹੜਾ ਹੈ ਹਰ ਘਰ ਦੇ ਵਿੱਚ ਪੱਕਦਾ ਹੋਵੇਗਾ। ਤੇ ਭਗਤ ਕਬੀਰ ਸਾਹਿਬ ਵੀ ਕਹਿ ਰਹੇ ਨੇ, ਦੋਏ ਸੇਰ ਮੰਗੋ ਚੂਨਾ, ਪਾਉ ਘਿਓ ਸੰਗ ਲੂਣਾ। ਪਾਉ ਘਿਓ, ਪਾਈਆ ਕੁ ਘਿਓ ਜਿਹੜਾ ਉਹ ਚਾਹੀਦਾ ਹੈ। ਥੋੜਾ ਜਿਹਾ ਲੂਣ ਜਿਹੜਾ ਹੈ ਉਹ ਸਵਾਦ ਦੇ ਵਾਸਤੇ ਵੀ ਚਾਹੀਦਾ ਹੈ, ਕਿਉਂਕਿ ਲੂਣ ਜਿਹੜਾ ਉਹਨੂੰ ਸਰਬਰਾਸ ਆਖਦੇ ਆ। ਹਰ ਇੱਕ ਦਾਲ ਸਬਜ਼ੀ ਦੇ ਵਿੱਚ ਲੂਣ ਜਿਹੜਾ ਉਹ ਪੈਣਾ ਹੀ ਪੈਣਾ ਹੈ। 2 ਕਿਲੋ ਆਟਾ ਮਾਲਕ ਜੀ ਚਾਹੀਦਾ ਏ, ਪਾਈਆ ਕੁ ਲੂਣ ਚਾਹੀਦਾ ਏ, ਥੋੜਾ ਜਿਹਾ ਘਿਓ ਚਾਹੀਦਾ ਏ, ਕੁਛ ਲੂਣ ਵੀ ਚਾਹੀਦਾ ਏ। ਪਾਉ ਘਿਓ ਸੰਗ ਲੂਣਾ, ਅੱਧ ਸੇਰ ਮੰਗੋ ਦਾਲੇ, ਅੱਧ ਸੇਰ ਦਾਲ ਵੀ ਚਾਹੀਦੀ ਹੈ। 2 ਕਿਲੋ ਆਟਾ ਚਾਹੀਦਾ ਹੈ, ਪਾਈਆ ਲੂਣ ਚਾਹੀਦਾ ਹੈ, ਪਾਈਆ ਘਿਓ ਚਾਹੀਦਾ ਹੈ, ਥੋੜਾ ਲੂਣ ਚਾਹੀਦਾ ਹੈ, ਅੱਧਾ ਸੇਰ ਦਾਲ ਵੀ ਚਾਹੀਦੀ ਹੈ। ਇਹ ਕੁਝ ਮੇਰੇ ਦੋ ਵਕਤ ਦੀ ਜੀਵਨ ਨਿਰਵਾਹ ਵਾਸਤੇ, ਮੈਨੂੰ ਰੋਟੀ ਵਾਸਤੇ ਮਾਲਕ ਜੀ ਇਹ ਚੀਜ਼ਾਂ ਚਾਹੀਦੀਆਂ ਨੇ, ਚਾਹੀਦੀਆਂ। ਮੋਕੋ ਦੋਨੋਂ ਵਕਤ ਜਿਵਾਲੇ, ਇਹ ਚੀਜ਼ਾਂ ਮੈਨੂੰ ਦੋ ਵਕਤ ਮੇਰੇ ਢਿੱਡ ਦੀ ਪੂਰਤੀ ਵਾਸਤੇ, ਮੈਨੂੰ ਜਿਉਂਦੇ ਰਹਿਣ ਵਾਸਤੇ, ਦੋ ਟਾਈਮ ਦੋ ਵੇਲੇ ਦੀ ਰੋਟੀ ਵਾਸਤੇ ਇੰਨੀਆਂ ਕੁ ਚੀਜ਼ਾਂ ਮੇਰੇ ਤੇ ਮੇਰੇ ਪਰਿਵਾਰ ਨੂੰ ਚਾਹੀਦੀਆਂ ਨੇ। ਆਖਣ ਲੱਗੇ ਇਹ ਕੁਝ ਮੈਨੂੰ ਚਾਹੀਦਾ ਹੈ। ਖਾਟ ਮੰਗੋ ਚੌਪਾਈ, ਫਿਰ ਆਖਿਆ ਕਿ ਮਾਲਕਾ ਇੱਕ ਸਾਬਤ ਮੰਜੀ ਵੀ ਜਿਹੜੀ ਹੈ ਨਾ ਸੌਣ ਵਾਸਤੇ, ਆਰਾਮ ਕਰਨ ਵਾਸਤੇ ਮੈਨੂੰ ਮੰਜੀ ਵੀ ਚਾਹੀਦੀ ਹੈ। ਖਾਟ, ਖਾਟ ਕਹਿੰਦੇ ਨੇ ਮੰਜੀ। ਖਾਟ ਮੰਗੋ ਚੌਪਾਈ, ਚੌਪਾਈ ਤੋਂ ਭਾਵ ਇਹ ਚਾਰ ਪਾਵਿਆਂ ਵਾਲੀ ਇੱਕ ਸਾਬਤ ਮੰਜੀ ਹੋਵੇ। ਸਿਰਹਾਨਾ ਅਵਰ ਤੁਲਾਈ, ਇੱਕ ਸਿਰਹਾਣਾ ਵੀ ਚਾਹੀਦਾ ਏ ਤੇ ਇੱਕ ਤੁਲਾਈ ਵੀ ਜਿਹੜੀ ਹੈ ਨਾ ਉਹ ਚਾਹੀਦੀ ਹੈ। ਸੁੱਖ ਆਰਾਮ ਦੇ ਨਾਲ ਸਰੀਰ ਨੂੰ ਆਰਾਮ ਕਰਨ ਵਾਸਤੇ ਇਹ ਕੁਝ ਵੀ ਮੈਨੂੰ ਚਾਹੀਦਾ ਹੈ। ਖਾਟ ਮੰਗੋ ਚੌਪਾਈ, ਸਿਰਹਾਨਾ ਅਵਰ ਤੁਲਾਈ, ਊਪਰ ਕੋ ਮਾਂਗੋ ਖੀਂਦਾ। ਤੇ ਉੱਤੇ ਲੈਣ ਵਾਸਤੇ ਇੱਕ ਰਜਾਈ ਵੀ ਮਾਲਕਾ ਜਿਹੜੀ ਉਹ ਚਾਹੀਦੀ ਹੈ। ਇੱਕ ਮੰਜੀ ਹੋਵੇ, ਉਹਨੂੰ ਉਹਦੇ ਉੱਤੇ ਵਿਛਾਉਣ ਵਾਸਤੇ ਇੱਕ ਤਲਾਈ ਚਾਹੀਦੀ ਹੈ, ਸਿਰ ਥੱਲੇ ਰੱਖਣ ਵਾਸਤੇ ਸਿਰਹਾਣਾ ਵੀ ਚਾਹੀਦਾ ਹੈ। ਤੇ ਮਾਲਕ ਜੀ, ਉੱਪਰ ਲੈਣ ਨੂੰ ਇੱਕ ਰਜਾਈ ਵੀ ਜਿਹੜੀ ਉਹ ਮੈਨੂੰ ਚਾਹੀਦੀ ਹੈ। ਤੇਰੀ ਭਗਤ ਕਰੈ ਜਨ ਥੀਂਦਾ। ਇਹ ਕੁਝ ਮੈਨੂੰ ਤਾਂ ਚਾਹੀਦਾ ਏ ਕਿ ਮੈਂ ਪ੍ਰੇਮ ਦੇ ਨਾਲ ਭਿੱਜ ਕਰਕੇ ਮਾਲਕਾ ਤੇਰੀ ਭਗਤੀ ਕਰ ਸਕਾਂ, ਤੇਰੀ ਬੰਦਗੀ ਕਰ ਸਕਾਂ। ਪ੍ਰੇਮ ਦੇ ਨਾਲ ਭਿੱਜ ਕਰਕੇ, ਥੀਂਦਾ, ਥੀਂਦਾ ਤੋਂ ਭਾਵ ਭਿੱਜ ਕੇ ਤੇਰੀ ਭਗਤੀ ਕਰ ਸਕਾਂ, ਤੇਰੀ ਬੰਦਗੀ ਕਰ ਸਕਾਂ, ਇਹ ਕੁਝ ਮੈਨੂੰ ਜਿਉਂਦੇ ਰਹਿਣ ਵਾਸਤੇ ਚਾਹੀਦਾ। ਤੇ ਮਾਲਕਾ, ਤੈਨੂੰ ਛੱਡ ਕੇ ਮੈਂ ਕਿਸੇ ਹੋਰ ਦਰ ਦੇ ਉੱਤੇ ਜਾ ਕਰਕੇ, ਦਰ ਦਰ ਦੇ ਉੱਤੇ ਜਾ ਕਰਕੇ ਮੈਂ ਇਹ ਕੁਝ ਨਹੀਂ ਮੰਗਣਾ। ਮੈਨੂੰ ਹੋਰ ਕੋਈ ਦਾ ਆਸਰਾ ਨਹੀਂ ਹੈ, ਮੈਨੂੰ ਕੋਈ ਹੋਰ ਟੇਕ ਨਹੀਂ ਹੈ, ਮੈਨੂੰ ਤੇਰਾ ਹੀ ਆਸਰਾ। ਇਸ ਕਰਕੇ ਮੈਂ ਤੇਰੇ ਕੋਲੋਂ ਹੀ ਇਹੀ ਚੀਜ਼ਾਂ ਜਿਹੜੀਆਂ ਉਹ ਮੰਗਦਾ ਹਾਂ। ਤੇ ਫਿਰ ਆਖਣਾ ਕੀਤਾ, ਇਹ ਕੋਈ ਮੈਂ ਲੱਭ ਨਹੀਂ ਕੀਤਾ, ਮੈਂ ਨਾਹੀ ਕੀਤਾ ਲੱਭੋ। ਇਹ ਕੁਝ ਜੋ ਕੁਝ ਵੀ ਮੈਂ ਮੰਗਿਆ ਏ ਨਾ, ਦੁਇ ਸੇਰ ਮਾਂਗੋ ਚੂਨਾ, ਪਾਉ ਘੀਓ ਸੰਗ ਲੂਨਾ, ਅੱਧ ਸੇਰ ਮਾਂਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਖਾਟ ਮਾਂਗੋ ਚੌਪਾਈ, ਸਿਰਹਾਨਾ ਅਵਰ ਤੁਲਾਈ, ਊਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ, ਮੈਂ ਨਾਹੀ ਕੀਤਾ ਲੱਭੋ। ਇਹ ਮਾਲਕ ਜੀ, ਮੈਂ ਕੋਈ ਲੱਭ ਨਹੀਂ ਕੀਤਾ, ਮੈਂ ਲਾਲਚ ਨਹੀਂ ਕੀਤਾ। ਇੱਥੇ ਸਾਧ ਸੰਗਤ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ ਮਨ ਦੇ ਨਾਲ ਸੰਬੰਧਿਤ ਹੋਵੇ। ਇਹ ਕੋਈ ਮਨ ਦੀ ਇੱਛਾ ਨਹੀਂ ਭਗਤ ਕਬੀਰ ਸਾਹਿਬ ਪ੍ਰਗਟ ਕਰਦੇ। ਇਹ ਤੇ ਸਾਧ ਸੰਗਤ ਇੱਕ ਤਨ ਨੂੰ, ਤਨ ਦੇ ਨਿਰਵਾਹ ਦੇ ਵਾਸਤੇ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸਨ, ਉਹ ਭਗਤ ਕਬੀਰ ਸਾਹਿਬ ਨੇ ਮੰਗੀਆਂ। ਆਖਣ ਲੱਗੇ, ਮੈਨੂੰ ਤਾਂ ਪਰਮਾਤਮਾ ਤੇਰਾ ਨਾਮ ਹੀ ਜਿਹੜਾ ਉਹ ਚੰਗਾ ਲੱਗਦਾ ਏ। ਇਸ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਇਹ ਚੀਜ਼ਾਂ ਲੋੜੀਂਦੀਆਂ ਸਨ, ਤਾਂ ਕਰਕੇ ਤੇਰੇ ਕੋਲ ਮੰਗ ਲਈਆਂ। ਮੈਨੂੰ ਤਾਂ ਤੇਰਾ ਨਾਮ ਹੀ ਫੱਬਦਾ ਏ, ਇੱਕ ਨਾਉ ਤੇਰਾ ਮੈਂ ਫੱਬੋ। ਮੈਨੂੰ ਤੇ ਪ੍ਰਮਾਤਮਾ ਤੇਰਾ ਨਾਮ ਹੀ ਫੱਬਦਾ ਏ, ਤੇਰਾ ਨਾਮ ਹੀ ਚੰਗਾ ਲੱਗਦਾ ਏ। ਇਹ ਚੀਜ਼ਾਂ ਤੇ ਮੈਂ ਆਪਣੇ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਤੇਰੇ ਕੋਲੋਂ ਮੰਗ ਕੇ ਲਈਆਂ ਨੇ। ਆਖਣ ਲੱਗੇ, ਮੇਰਾ ਮਨ ਤੇ ਮਾਲਕਾ ਤੇਰੇ ਨਾਮ ਦੇ ਵਿੱਚ ਮਨ ਚੁੱਕਾ ਏ। ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਮੇਰਾ ਕਬੀਰ ਦਾ ਤੇ ਮਨ ਜਿਹੜਾ ਹੈ ਪ੍ਰਮਾਤਮਾ ਤੇਰੇ ਸੋਹਣੇ ਚਰਨ ਕਮਲਾਂ ਦੇ ਨਾਲ ਮੰਨ ਗਿਆ ਹੈ। ਤੇਰੇ ਨਾਮ ਦੇ ਵਿੱਚ ਮੇਰਾ ਮਨ ਪਰਚਿਆ ਹੋਇਆ ਹੈ, ਤੇਰੇ ਨਾਮ ਦੇ ਵਿੱਚ ਮੇਰਾ ਮਨ ਪਤੀਜਿਆ ਹੋਇਆ ਹੈ। ਮਨ ਮਾਨਿਆ ਤਉ ਹਰ ਜਾਣਿਆ, ਤੇ ਮਨ ਮੰਨਿਆ ਤੇ ਤਾਂ ਕਰਕੇ ਤੈਨੂੰ ਜਾਣਿਆ, ਤਾਂ ਕਰਕੇ ਮੈਂ ਤੇਰੇ ਕੋਲ ਇਹ ਚੀਜ਼ਾਂ ਮੰਗ ਰਿਹਾ, ਕਿਉਂਕਿ ਮੈਨੂੰ ਪਤਾ ਹੈ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਤੇਰੇ ਘਰ ਦੇ ਵਿੱਚ ਕੀ ਕੁਝ ਨਹੀਂ ਹੈ। ਤੂੰ ਬੜਾ ਵੱਡਾ ਦਾਤਾ ਹੈ, ਤੂੰ ਸਾਰੇ ਸੰਸਾਰ ਨੂੰ ਰਿਜ਼ਕ ਦੇ ਰਿਹਾ ਹੈ। ਇਸ ਕਰਕੇ ਮਾਲਕ ਜੀ ਤੇਰੇ ਕੋਲੋਂ ਇਹ ਚੀਜ਼ਾਂ ਮੈਂ ਮੰਗ ਕੇ ਲਈਆਂ, ਕਿਉਂਕਿ ਤੇਰੇ ਨਾਲ ਮੇਰੀ ਕੋਈ ਸੰਗ ਸ਼ਰਮ ਨਹੀਂ ਹੈ। ਤੇ ਸਾਧ ਸੰਗਤ ਆਪਾਂ ਝਾਤੀ ਮਾਰੀਏ ਆਪਣੇ ਵੱਲ, ਸਾਨੂੰ ਬਿਨਾਂ ਮੰਗਣ ਤੋਂ ਮਾਲਕ ਜੀ ਨੇ ਕਿੰਨਾ ਕੁਝ ਦਿੱਤਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਕਿੰਨਾ ਕੁਝ ਪਹਿਨਣ ਵਾਸਤੇ ਦਿੱਤਾ ਹੈ, ਕਿੰਨਾ ਕੁਝ ਖਾਣ ਵਾਸਤੇ ਦਿੱਤਾ ਹੈ। ਪਰ ਇਹ ਮਨੁੱਖ ਉਸ ਪਰਿਪੂਰਨ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਭਗਤੀ ਨਹੀਂ ਕਰਦਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੁਖਮਨੀ ਸਾਹਿਬ ਦੇ ਅੰਦਰ ਵੀ ਸਮਝਾਉਂਦੇ ਨੇ, ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ। ਬਾਰ ਵਿਵਸਥਾ ਤੁਝੈ ਪਿਆਰੈ, ਦੂਧ ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਦੰਦ ਨਹੀਂ ਸੀ ਉਦੋਂ ਮਾਲਕ ਨੇ ਭੋਜਨ ਦਾ ਪ੍ਰਬੰਧ ਕਰ ਦਿੱਤਾ, ਦੁੱਧ ਦਾ ਪ੍ਰਬੰਧ ਕਰ ਦਿੱਤਾ, ਤੇ ਜਦੋਂ ਦੰਦ ਆਏ ਤੇਰੇ ਵਾਸਤੇ ਖਾਣ ਨੂੰ 36 ਪ੍ਰਕਾਰ ਦੇ ਭੋਜਨ ਜਿਹੜੇ ਨੇ ਉਹ ਤਿਆਰ ਕਰ ਦਿੱਤੇ। ਤੂੰ ਉਹਦੇ ਗੁਣ ਚੇਤੇ ਕਿਉਂ ਨਹੀਂ ਕਰਦਾ? ਸੋ ਸਤਿਗੁਰੂ ਕਿਰਪਾ ਕਰਨ, ਜਿਸ ਮਾਲਕ ਨੇ ਇੰਨਾ ਕੁਝ ਸਾਧ ਸੰਗਤ ਸਾਨੂੰ ਦਿੱਤਾ ਏ, ਇਹ ਸੋਹਣੀ ਦੇਹੀ ਸਾਨੂੰ ਦਿੱਤੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਨੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹਦਾ ਨਾਮ ਜਪਿਆ ਕਰੀਏ, ਉਹਦੀ ਭਗਤੀ, ਉਹਦੀ ਬੰਦਗੀ ਕਰਿਆ ਕਰੀਏ, ਜਿਸ ਵਾਸਤੇ ਮਾਲਕ ਜੀ ਨੇ ਸਾਨੂੰ ਇਹ ਸੋਹਣਾ ਸਰੀਰ, ਇਹ ਦੇਹੀ ਦਿੱਤੀ ਹੈ। ਸਤਿਗੁਰੂ ਕਿਰਪਾ ਕਰਨ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਹੋਈਆਂ। ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਅੰਤ ਦੇ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।